ਹੇ ਗਾਇਸ, ਲੈ ਕੇ ਹਾਜ਼ਰ ਹਾਂ ਪੰਜਾਬੀ ਵਰਣਮਾਲਾ, ਜਿਹੜਾ ਕਿ ਅਸੀਂ ਪ੍ਰੋਨਾਂਸੀਏਸ਼ਨ ਵਿੱਚ ਜਾਂ ਅਸੀਂ ਉਚਾਰਨ ਦੇ ਵਿੱਚ ਹਮੇਸ਼ਾ ਹੀ ਗਲਤੀ ਕਰਦੇ ਹਾਂ। ਊ ਅੰਗਰੇਜ਼ੀ ਦਾ ਯੂ ਔਰ ਓ ਅ, ਆ, ਈ, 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 ਸਾ, ਹਾ, ਊੜਾ, ਐੜਾ, ਈੜੀ, ਸੱਸਾ, ਹਾ, ਕ, ਖ, ਗ, ਘ, ਣ, ਚ, ਸ਼, ਜ, ਝ, ਣ, ਟ, ਠ, ਡ, ਢ, ਣ, ਤਾ, ਥਾ, ਦਾ, ਧਾ, ਨਾ, ਣਾ, ਣਈਆਂ ਵੀ ਅਸੀਂ ਬੋਲਦੇ ਹਾਂ, ਨੰਗਾ ਵੀ ਬੋਲ ਜਾਂਦੇ ਹਾਂ। ਨਾਣਾ, ਅਣਾ, ਨਾਣਾ, ਨਈਆਂ, ਅਣੰਗਾ ਔਰ ਨਈਆਂ, ਇਹਨਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਫਰਕ ਆ। ਨੰਨਾ, ਨਾਣਾ, ਟੈਂਕਾ ਟ, ਅਸੀਂ ਟੈਂਕਾ ਬੋਲਦੇ ਹਾਂ ਟ। ਫਿਰ ਇਸੇ ਤਰ੍ਹਾਂ ਪ, ਫ, ਬ, ਭ, ਮ, ਯ, ਰ, ਲ, ਵ, ੜ, ਸ਼ਾ, ਸੱਸੇ ਪੈਰ ਬਿੰਦੀ ਸ਼, ਕੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਖਾ, ਜੱਜੇ ਪੈਰ ਬਿੰਦੀ ਝ, ਫੱਫੇ ਪੈਰ ਬਿੰਦੀ ਫਾ, ਲੱਲੇ ਪੈਰ ਬਿੰਦੀ ਲਾ। ਇਸੇ ਤਰ੍ਹਾਂ ਜਿਹੜਾ ਅਸੀਂ ਆ ਪ, ਪ, ਫੱਫਾ ਫ, ਬੱਬਾ ਬ, ਭੱਬਾ ਭ, ਮੰਮਾ ਮ, ਯਈਆ ਯਾ, ਰਾਰਾ ਰ, ਲੱਲਾ ਲ, ਵਾਵਾ ਵ, ਰਾੜਾ ੜਾ। ਇਹ ਸਾਡੀ ਜਿਹੜੀ ਆ ਪੰਜਾਬੀ ਵਰਣਮਾਲਾ ਦਾ ਸਹੀ ਪ੍ਰੋਨਾਂਸੀਏਸ਼ਨ ਅਸੀਂ ਇਸ ਤਰ੍ਹਾਂ ਦੋ ਤਰ੍ਹਾਂ ਬੋਲਦੇ ਹਾਂ। ਧੰਨਵਾਦ।